ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਦਾ ਇੰਡੀਆ ਵਿੱਚ ਸਵਾਗਤ ਹੈ ਜੀ। ਕੀ ਮੈਸੇਜ ਆ ਪ੍ਰਭਜੋਤ ਜੀ?
ਹਾਂਜੀ ਜੀ, ਆਪਾਂ ਬੱਸ ਯਾਤਰਾ ਲੈ ਕੇ ਜਾ ਰਹੇ ਹਾਂ ਜੀ ਦੋ ਮਈ ਨੂੰ ਸ਼ਾਮੀ ਨੌਂ ਵਜੇ ਜੀ ਐਨ ਈ ਕਾਲਜ ਦੇ ਬਿਲਕੁਲ ਸਾਹਮਣਿਓਂ ਬੱਸ ਜਾਊਗੀ ਜੀ। ਇਹ ਬੱਸ ਅਸੀਂ ਜੀ ਬਾਲਾ ਜੀ ਧਾਮ ਰਾਜਸਥਾਨ ਵਿਖੇ ਸਾਲਾਸਰ ਲੈ ਕੇ ਜਾ ਰਹੇ ਹਾਂ ਜੀ। ਸਾਰੇ ਭੈਣ ਭਰਾਵਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਜ਼ਰੂਰ ਆਪਦਾ ਟਾਈਮ ਕੱਢ ਕੇ ਸਾਡੇ ਨਾਲ ਯਾਤਰਾ 'ਤੇ ਚੱਲੋ ਅਤੇ ਆਪਾਂ ਬਾਲਾ ਜੀ ਦੇ ਦਰਸ਼ਨ ਕਰੀਏ ਜੀ। ਅਤੇ ਸਾਡਾ ਕੰਟੈਕਟ ਨੰਬਰ ਆ ਜੀ ਅਠਾਨਵੇਂ ਸੱਤ ਚੁਰਾਸੀ ਜੀ ਜ਼ੀਰੋ ਤੇਤੀ ਸੱਤਰ, ਅਠਾਨਵੇਂ ਸੱਤ ਚੁਰਾਸੀ ਜ਼ੀਰੋ ਤੇਤੀ ਸੱਤਰ ਜੀ। ਇੱਕ ਜੀ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਉੱਨੀ ਤਿੰਨ ਸੌ ਅਠਾਸੀ, ਅਠਾਨਵੇਂ ਸੱਤ ਸੌ ਇਕਾਹਠ ਉੱਨੀ ਤਿੰਨ ਸੌ ਅਠਾਸੀ ਜੀ।
ਇਹ ਆਪਣੇ ਪ੍ਰਭਜੋਤ ਜੀ, ਜੋ ਰਹਿਣ ਸਹਿਣ ਦਾ ਉਹ ਉਹਦਾ ਕੋਈ ਰੈਂਟ ਲਿਆ ਜਾਊਗਾ?
ਇਹਦਾ ਇੱਦਾਂ ਜੀ, ਸਤਾਈ ਸੌ ਰੁਪਈਆ ਬੱਸ ਦਾ ਰੈਂਟ ਆ ਜੀ। ਸਤਾਈ ਸੌ ਦੇ ਵਿੱਚ ਇਨਕਲੂਡ ਫੂਡ ਆ ਜੀ ਅਤੇ ਇਨਕਲੂਡ ਹੀ ਆਪਣਾ ਰਹਿਣ ਸਹਿਣ ਦਾ ਵਾ ਜੀ। ਅਤੇ ਇਹ ਆਪਣੀ ਦੋ ਮਈ ਨੂੰ ਆਪਾਂ ਜਾ ਕੇ ਚਾਰ ਮਈ ਨੂੰ ਆਪਾਂ ਵਾਪਸ ਆ ਜਾਂਗੇ ਜੀ। ਅਤੇ ਖਾਣ ਪੀਣ ਅਤੇ ਰਹਿਣ ਸਹਿਣ ਵਿੱਚ ਇਨਕਲੂਡ ਆ ਸਤਾਈ ਸੌ ਦੇ। ਹਜ਼ਾਰ ਰੁਪਈਆ ਤੁਸੀਂ ਪਹਿਲਾਂ ਬੁਕਿੰਗ ਕਰਨੀ ਆ ਜੀ। ਆਹ ਜਿਹੜੇ ਨੰਬਰ ਤੁਹਾਨੂੰ ਦਿੱਤੇ ਆ, ਇਹਨਾਂ 'ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ ਹਜ਼ਾਰ ਰੁਪਈਆ ਦੇ ਕੇ।
ਧੰਨਵਾਦ ਜੀ।
ਧੰਨਵਾਦ ਜੀ।